ਮੈਂ ਪਠਾਨਕੋਟ ਮਾਈਨਿੰਗ ਦਫ਼ਤਰ ਵੱਲੋਂ ਆਇਆ, ਸਾਹਿਲ ਸਕੂਲਾ ਮਾਈਨਿੰਗ ਇੰਸਪੈਕਟਰ। ਇੱਥੇ ਫਿਲਹਾਲ ਆਪਾਂ ਪਠਾਨਕੋਟ ਤੋਂ ਅੰਮ੍ਰਿਤਸਰ ਜਾਂਦੇ ਨੈਸ਼ਨਲ ਹਾਈਵੇ ਤੇ ਬਾਰਠ ਸਾਹਿਬ ਦੇ ਗੇਟ ਦੇ ਸਾਹਮਣੇ ਜਸਟ ਇੱਥੇ ਇੱਕ ਆਪਾਂ ਵੇਖਿਆ ਡੰਪ ਲੱਗਿਆ ਹੋਇਆ। ਡੰਪ ਵਿੱਚ ਰੇਤਾ ਤੇ ਬਜਰੀ ਮੌਜੂਦ ਹੈ। ਤਿੰਨ ਚਾਰ ਦਿਨ ਪਹਿਲਾਂ ਵੀ ਆਏ ਸੀਗੇ, ਬੰਦੇ ਨੂੰ ਕਹਿ ਕੇ ਗਏ ਸੀਗੇ ਵੀ ਇਹ ਜਿਹੜਾ ਡੰਪ ਲਾ ਰਿਹਾ, ਉਹਦੇ ਕੋਈ ਅਹ, ਕਿਹਦੇ ਕੋਲੋਂ ਪਰਮਿਸ਼ਨ ਲੈ ਕੇ ਲਾਇਆ, ਇਹਦੇ ਕੋਈ ਬਿੱਲ, ਕੋਈ ਕੋਈ ਵੀ ਸਪੋਰਟਿੰਗ ਡਾਕੂਮੈਂਟ ਆਪਣੇ ਪੇਸ਼ ਕਰੋ ਦਫ਼ਤਰ ਆ ਕੇ। ਪਰ ਇਹ ਬੰਦੇ ਨੇ ਨਹੀਂ ਆਇਆ ਦਫ਼ਤਰ, ਠੀਕ ਹੈ ਜੀ। ਤੇ ਅੱਜ ਇਹਦੇ ਤੇ ਆਪਾਂ ਪਰਚਾ ਕਰ ਰਹੇ ਹਾਂ। ਫਿਲਹਾਲ ਹੁਣ ਇਹ ਜਗ੍ਹਾ ਜਿਨ੍ਹਾਂ ਦੀ ਹੈਗੀ ਹੈ, ਮਨੋਹਰ ਸੈਣੀ ਜੀ, ਉਹ ਆਏ ਨਾ ਮੌਕੇ ਤੇ। ਉਹਨਾਂ ਵੱਲੋਂ ਦੱਸਿਆ ਗਿਆ ਹੈ ਵੀ ਇਹ ਕੰਮ ਕਰਨ ਵਾਲਾ ਬੰਦਾ ਦਾ ਨਾਮ ਹੈਗਾ ਬਬਲੂ, ਠੀਕ ਹੈ ਜੀ। ਉਹਦਾ ਨਾਮ ਹੈ ਸੁਖਵਿੰਦਰ ਸਿੰਘ, ਪੁੱਤਰ ਗੁਰਪ੍ਰੀਤ ਸਿੰਘ, ਵਾਸੀ ਮਾਹੀ ਚੱਕ। ਤੇ ਉਹਦੇ ਖਿਲਾਫ ਹੁਣ ਬਣਦੀ ਕਾਰਵਾਈ ਜੋ ਹੈਗੀ ਆਪਾਂ ਕਰ ਰਹੇ ਹਾਂ, ਪਰਚਾ ਕਰ ਰਹੇ ਹਾਂ ਉਹਦੇ ਤੇ।
ਸਰ, ਇਹ ਦੇਖਿਆ ਗਿਆ ਇਸ ਰੋਡ ਦੇ ਉੱਤੇ ਪਰਮਾਨੰਦ ਝਾਖੋਲਾੜੀ ਹੋਰ ਵੀ ਡੰਪ ਲੱਗਿਆ, ਕਿਆ ਉਹਨਾਂ ਤੇ ਵੀ ਕਾਰਵਾਈ ਕਰੇਗੇ?
ਸਾਰਿਆਂ ਤੇ ਕਾਰਵਾਈ ਹੋਈ, ਬਿਲਕੁਲ ਸਾਰਿਆਂ ਤੇ ਕਾਰਵਾਈ ਹੋਈ।